ਕੋਈ ਘੱਟ 2.5 ਸਾਲ ਹੋ ਗਏ ਉਹਨਾਂ ਨੇ ਆਪਣਾ ਹਰ ਹੀ ਲਵਸੀਲਾ ਕਰਕੇ ਦੇਖ ਲਿਆ ਕੋਰਟ ਵਿੱਚ ਵੀ ਗਏ ਉਹ ਸਾਰਾ ਕੁਝ ਉਹਨਾਂ ਨੇ ਕਰ ਲਿਆ ਅ ਮੈਂ ਗਵਰਨਮੈਂਟ ਨੇ ਸਾਨੂੰ ਜਿਤਨਾ ਤੱਕ ਜਾਣਕਾਰੀ ਹੈ ਵੀ ਨਹੀਂ ਗਵਰਨਮੈਂਟ ਨੇ ਇਹ ਫਿਲਮ ਰਿਲੀਜ਼ ਹੋਣ ਦੇਣੀ ਕਿਉਂਕਿ ਸਟੇਟ ਦੇ ਖਿਲਾਫ ਹੈ ਸਾਰੀ ਸਟੇਟ ਬਾਏ ਜਰਨਲਿਸਟ ਸਟੇਟ ਦੇ ਖਿਲਾਫ ਫਿਲਮ ਉਹ ਨਹੀਂ ਰਿਲੀਜ਼ ਹੋਣ ਦੇਣੀ ਸਿਰਫ ਸਾਡੀ ਕਮਿਟਮੈਂਟ ਸਿਗੀ ਕਿ ਅਸੀਂ ਇਹ ਪੂਰੀ ਬਿਨਾ ਕਟਾਂ ਤੋਂ ਫਿਲਮ ਚਾਹੁੰਨੇ ਆ ਰਿਲੀਜ਼ ਹੋਵੇ ਮੈਂ ਉਹਦਾ ਪ੍ਰੀਮੀਅਮ ਨਹੀਂ ਵੇਖਿਆ ਮੈਂ ਸਾਰੀ ਫਿਲਮ ਵੀ ਦੇਖੀ ਆ ਤਾਂ ਹੋ ਚੰਗੀ ਗੱਲ ਇਹ ਹੋਈ ਆ ਕਿ ਉਹ ਮੈਂ ਇੰਟਰਨੈਸ਼ਨਲ ਲੈਵਲ ਤੇ ਰਿਲੀਜ਼ ਹੋ ਜਾਣੀ ਹੈ ਫਰਵਰੀ ਚ ਉਹਦਾ ਬੈਨੀਫਿਟ ਇਹ ਆ ਕਿ ਦਸਵੰਤ ਸਿੰਘ ਖਾਗੜ ਨਿਕਲੇ ਪੰਜਾਬ ਲਈ ਇੰਨੀ ਕੰਮ ਕੀਤਾ ਤੇ ਹੁਣ ਉਹ ਰੈਕੋਗਨਾਈਜ਼ ਹੈ ਜਸਵੰਤ ਸਿੰਘ ਖਾਲੜਾ ਦਾ ਕੰਮ ਵੀ ਰੈਕੋਗਨਾਈਜ਼ ਹੈ ਤੇ ਬਾਕੀ ਜਿਹੜੀ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਹੋ ਰਹੀ ਇਹਦੀ ਅਸੀਂ ਤਾਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ ਸਰਕਾਰਾਂ ਦੀਆਂ ਬੇਈਮਾਨੀਆਂ ਜਿਹੜੀਆਂ ਕਿ ਹੋਰ ਵੀ ਧੱਕੇਸ਼ਾਹੀ ਹੈ ਇਹ ਮੈਂ ਜਿਹੜੀ ਮਾਨੀ ਮੋਟੀ ਫਿਲਮ ਰਿਲੀਜ਼ ਹੋ ਜਾਂਦੀ ਆ ਤੇ ਜਿਹੜੀ ਇਸ ਤਰ੍ਹਾਂ ਦੀ ਇਤਿਹਾਸਿਕ ਫਿਲਮ ਜਿਹੜੀ ਨਹੀਂ ਰਿਲੀਜ਼ ਹੋ ਰਹੀ ਇੰਡੀਆ ਦੇ ਵਿੱਚ ਪਰ ਸੋਸ਼ਲ ਮੀਡੀਆ ਦਾ ਯੁੱਗ ਹੈ ਇਹ ਇੰਟਰਨੈਟ ਤੇ ਆ ਜਾਣੀ ਹੈ ਫਿਲਮ ਇਹ ਹਰ ਹਾਲਤਾ ਆ ਜਾਣੀ ਤਾਂ ਜੇ ਕੋਈ ਨਹੀਂ ਸੰਮੇਕਰਾਂ ਚ ਕੋਈ ਰਕਮ ਤਾਂ ਕਾ ਟਪਊਗਾ ਜਿਹੜੇ ਜਿਹਨਾਂ ਨੇ ਫਿਲਮ ਬਣਾਈ ਹੈ ਕਿਉਂਕਿ ਉਹਨਾਂ ਨੇ ਆਪਣਾ ਪੂਰੀ ਜਾਨ ਲਾਈ ਹੈ ਫਿਲਮ ਤੇ ਹਨਾ ਬੀਬੀ ਜੀ ਸਿਰਫ ਬਜਟ ਨਹੀਂ ਆਪਾਂ ਆਪ ਤਨ ਤੱਕ ਪਹੁੰਚਣੀ ਹੈ ਜਿਹੜੀ ਇਹ ਮੈਨੂੰ ਲੱਗਦਾ ਹੈ ਕਿ ਪਹੁੰਚ ਜਾਣੀ ਆ ਬਿਲਕੁਲ ਬੀਬੀ ਜੀ ਪਰ ਆਪਾਂ ਇਹਨੂੰ ਠੀਕ ਹੈ ਇੱਕ ਵਿੱਤੀ ਚੀਜ਼ ਨਾਲ ਜੋੜ ਕੇ ਦੇਖ ਲੈਣੇ ਆ ਕਿ ਫਿਲਮ ਬਾਕਸ ਆਫਿਸ ਦੇ ਵਿੱਚ ਹਿੱਟ ਹੁੰਦੀ ਹੈ ਪੈਸਾ ਆਉਂਦਾ ਹੈ ਜਿਹੜੇ ਪ੍ਰੋਡਿਊਸਰ ਨੇ ਉਹਨਾਂ ਦੀ ਕਮਾਈ ਹੁੰਦੀ ਹੈ ਪਰ ਇਹੋ ਜੀਆਂ ਫਿਲਮਾਂ ਬਹੁਤ ਸਾਰੇ ਰਾਜ਼ ਵੀ ਖੋਲਦੀਆਂ ਨੇ ਜਸਵੰਤ ਸਿੰਘ ਖਾਲੜਾ ਦੀ ਜੀਵਨ ਬਾਰੇ ਅਜੇ ਬਹੁਤ ਸਾਰੀ ਜਿਹੜੀ ਅਸੀਂ ਕਹਿੰਦੇ ਨੌਜਵਾਨ ਪੀੜ੍ਹੀ ਹੈ ਜਿਹੜੀ ਜਿਨ੍ਹਾਂ ਨੂੰ ਉਹਨਾਂ ਬਾਰੇ ਜਾਣਨਾ ਚਾਹੀਦਾ ਹੈ ਜਿਨ੍ਹਾਂ ਨੂੰ ਉਹਨਾਂ ਬਾਰੇ ਪਤਾ ਹੋਣਾ ਚਾਹੀਦਾ ਤਾਂ ਉਹ ਖਾਸ ਤੌਰ ਤੇ ਪੰਜਾਬ ਨਾਲ ਜੁੜੀ ਉਹ ਪੀੜ੍ਹੀ ਨੂੰ ਇਹ ਫਿਲਮ ਜ਼ ਹੁਣ ਜੇ ਫਿਲਮ ਰਿਲੀਜ਼ ਨਹੀਂ ਹੋ ਰਹੀ ਤਾਂ ਕਿਤੇ ਨਾ ਕਿਤੇ ਸੀ ਕਹਿ ਦਈਏ ਕਿ ਹਜੇ ਵੀ ਉਸ ਫਾਈਲ ਉੱਤੇ ਜਾਂ ਉਸ ਨਾਮ ਉੱਤੇ ਜਿਹੜੀ ਧੂੜ ਜੜੀ ਹੋਈ ਆ ਉਹਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕਰਨਾ ਚਾਹੁੰਦੀਆਂ ਕੁਝ ਤਾਕਤਾਂ ਕਾ ਅੰਡਰਸਟੂਡ ਦੀ ਆ ਜੇ 2.5 ਦਿਨ ਸਾਲ ਚ ਉਹਨਾਂ ਨੇ ਜਿਹੜੇ ਉਹਨਾਂ ਨੇ ਪਰਮਨੋਨ ਵਾਲੇ ਉਹਨਾਂ ਨੇ ਹਾਈ ਕੋਰਟ ਤੱਕ ਅਪਰੋਚ ਕੀਤੀ ਹੈ ਬੰਮ ਦੇ ਤੇ ਉਹਨਾਂ ਨੇ ਉਹਨੂੰ ਕਟਾ ਨਾਲ ਕਿਹਾ ਵੀ ਤੁਸੀਂ ਕਟਾ ਮੈ ਪਰ ਜੇ ਉਹ ਕਹਿੰਦੇ ਤੁਸੀਂ ਕੱਟ ਲਓ ਇਵਨ ਤੁਸੀਂ ਨਾ ਵੀ ਨਹੀਂ ਜਿਸਵਨ ਸਿੰਘ ਦਾ ਲੈਣਾ ਤੁਸੀਂ ਪਰਮਨ ਪਰਮ ਦਾ ਨਾਂ ਨਹੀਂ ਲੈਣਾ ਤੁਸੀਂ ਜਿਹੜਾ ਗਰਮਾਣੀ ਆ ਉਹਦੇ ਤੇ ਵੀ ਟਿੱਪਣੀ ਕੀਤੀ ਉਹਨਾਂ ਨੇ ਇਹ ਤਾਂ ਸੰਭਵ ਨਹੀਂ ਸੀਗਾ ਉਹਦਾ ਤਾਂ ਕੋਈ ਫਾਇਦਾ ਨਹੀਂ ਸੀਗਾ ਜਦੋਂ ਅੱਜ ਜੇ ਦੁਨੀਆ ਬੜੀ ਹੁਣ ਪਹੁੰਚ ਗਈ ਆ ਗਲੋਬਲ ਆ ਦੁਨੀਆ ਤੇ ਮੈਨੂੰ ਲੱਗਦਾ ਇੰਨੀ ਤਾਂ ਬਹੁਤ ਚਰਚਾ ਹੋ ਰਹੀ ਆ ਫਿਲਮ ਦੀ ਵਦੇ ਸ਼ਾਂਦੇ ਵਿੱਚ ਤਾਂ ਲੋਕ ਬੜੇ ਐਕਸਾਈਟਿਡ ਹੈ ਵੀ ਕਦੋਂ ਉਹਦੇ ਪੁੱਛ ਰਹੇ ਸਾਨੂੰ ਕਿਹੜੇ ਸਿਨਮੇ ਚ ਲੱਗਣੀ ਐ ਸੀ ਕਿੱਥੇ ਵੇਖਣੀ ਬਟ ਹੁਣ ਜਦੋਂ ਰਿਲੀਜ਼ ਹੁੰਦੀ ਆ ਜਦੋਂ ਉਹਨਾਂ ਦੀ ਕਮਿਟਮੈਂਟਨ ਜਿੱਥੇ-ਜਿੱਥੇ ਹੋਊਗੀ ਉੱਥੇ ਰਿਲੀਜ਼ ਹੋ ਜਾਣੀ ਲੋਕਾਂ ਨੇ ਜਿੰਨੇ ਸਿੱਖ ਪੰਜਾਬ ਆਪਣੇ ਪੰਜਾਬ ਚ ਓਦੋਂ ਵੱਧ ਤੇ ਬਾਹਰ ਬੈਠੇ ਆ ਸਾਰਿਆਂ ਨੇ ਕਿਵੇਂ ਕਿਵੇਂ ਫਿਲਮ ਨੂੰ ਪੰਜਾਬ ਚ ਪਛਾਦੇ ਨਾ ਬਿਲਕੁਲ ਬਿਲਕੁਲ ਕਿਵੇਂ ਨਾ ਕਿਵੇਂ ਜ਼ਰੀਆ ਬਣ ਕੇ ਜੀ ਅਸੀਂ ਗੱਲ ਹੁੰਦੇ ਆਏ ਹਾਂ ਤੇ ਰਹਦੇ ਰਵਾਂਗੇ ਬਿਲਕੁਲ ਪਰ ਜਿਹੜੀ ਸਟੇਟ ਆ ਉਹ ਨਹੀਂ ਉਹ ਹੁੰਦੇਣਾ ਚਾਹੁੰਦੀ ਕਿਵੇਂ ਨਾ ਕਿਵੇਂ ਜ਼ਰੀਆ ਬਣ ਕੇ ਫਿਲਮ ਜ਼ਰੂਰ ਆਵੇਗੀ ਪਰ ਬੀਬੀ ਜੀ ਜਦੋਂ ਅਸੀਂ ਕੱਟਾਂ ਦੀ ਗੱਲ ਕਰਦੇ ਹਾਂ 120 ਕੱਟ ਲਾਉਣ ਦੀ ਗੱਲ ਕੀਤੀ ਗਈ ਸੀ ਫਿਲਮ ਦੇ ਉੱਪਰ ਤੁਸੀਂ ਪ੍ਰੀਮੀਅਰ ਦੇਖਿਆ ਫਿਲਮ ਦਾ ਜਿਹੜੇ 120 ਕੱਟ ਲਾਉਣ ਦੀ ਗੱਲ ਕੀਤੀ ਗਈ ਸੀ ਉਸ ਤੋਂ ਬਾਅਦ ਫਿਲਮ ਦਾ ਕਿਹੜਾ ਹਿੱਸਾ ਰਹਿ ਜਾਂਦਾ ਸੀ ਜਾਂ ਫਿਲਮ ਕਿੰਨੀ ਕੁ ਰਹਿ ਜਾਂਦੀ ਸੀ ਉਸ ਤੋਂ ਬਾਅਦ ਮੈਂ ਸਾਰੀ ਫਿਲਮ ਦੇਖੀ ਹੈ ਵਿਦਆਊਟ ਕੱਟ ਜੀ ਦੇ ਸਾਡੀ ਕਮਿਟਮੈਂਟ ਹੀ ਐ ਸੀ ਕਿ ਉਹਨਾਂ ਨੇ ਅਸੀਂ ਹੋਰ ਸਾਡਾ ਕੋਈ ਲੈਣ ਦੇਣਾ ਨਹੀਂ ਸਾਡੀ ਕਮਿਟਮੈਂਟ ਐ ਸੀ ਵੀ ਜੋ ਸਾਨੂੰ ਤੁਸੀਂ ਵਿਖਾਇਆ ਉਹ ਹੀ ਆਉਣੀ ਚਾਹੀਦੀ ਆਂ ਔਰ ਉਹਨਾਂ ਨੇ ਆਪਣੇ ਹਿੱਤ ਪਾਸੇ ਕਰਕੇ ਮੈਨੂੰ ਲੱਗਦਾ ਵੀ ਉਹਨਾਂ ਨੇ ਉਹ ਲਾਲਚ ਜਿਹੜਾ ਨਹੀਂ ਕੀਤਾ ਜੋ ਕਟਾ ਵਾਲੀ ਰਿਲੀਜ਼ ਕਰਦੇ ਤਾਂ ਮੈਨੂੰ ਲੱਗਦਾ ਉਹ ਲੋਕਾਂ ਦੀ ਮਨਜ਼ੂਰੀ ਨਹੀਂ ਸੀ ਕਰਲੀ ਬੀਬੀ ਜੀ ਕਿਹੜੇ ਕਿਹੜੇ ਕੱਟ ਸੀ ਕੁਝ ਦੱਸ ਸਕਦੇ ਹੋ ਵੀ ਕਿਹੜੇ ਜਿਆਦਾ ਆਪੱਤੀਜਨਕ ਲੱਗੇ ਤੁਸੀਂ ਜਿਵੇਂ ਕਹਿ ਰਹੇ ਹੋ ਕਿ ਨਾਂ ਤੱਕ ਨਹੀਂ ਵਰਤਨ ਦੀ ਗੱਲ ਕੀਤੀ ਨਾ ਤੁਹਾਡਾ ਨਾਂ ਵਰਤਿਆ ਜਾਵੇ ਨਾ ਜਸਵੰਤ ਜੀ ਦਾ ਨਾਂ ਵਰਤਿਆ ਜਾਵੇ ਤੱਕ ਗੁਰਬਾਣੀ ਉੱਤੇ ਵੀ ਉਹਨਾਂ ਨੇ ਕੱਟ ਲਾਉਣ ਦੀ ਗੱਲ ਕੀਤੀ ਤਾਂ ਉਹ ਕਿਹੜੇ ਕਿਹੜੇ ਕੱਟ ਸੀ ਜਿਹੜਾ ਦਾ ਜ਼ਿਕਰ ਕੀਤਾ ਗਿਆ ਮੈਂ ਉਹ ਤਾਂ ਦੱਸ ਸੀ ਕੱਟ ਐ ਉਹ ਫਿਲਮੀ ਖਤਮ ਹੋਣ ਵਾਲੀ ਗੱਲ ਸੀ ਮੈਂ ਹੁਣ ਡਿਟੇਲ ਚ ਨਹੀਂ ਦੱਸ ਮੈਂ ਤੁਹਾਨੂੰ ਦੱਸਦਾ ਵੀ ਉਹ ਬੇਸਿਕ ਹੀ ਉਹਦਾ ਜਿਹੜਾ ਖਤਮ ਕਰਨਾ ਚਾਹੁੰਦੇ ਸੀਗੇ ਅਰ ਜਿਹੜੋ ਮਿਹਰਬਾਨੀ ਹੈ ਉਹਨਾਂ ਦੀ ਜਿਨ੍ਹਾਂ ਨੇ ਫਿਲਮ ਬਣਾਈ ਹੈ ਡਾਇਰੈਕਟਰ ਦੀ ਪ੍ਰੋਡਕਸਰ ਦੀ ਜਿਨ੍ਹਾਂ ਨੇ ਆਪਣਾ ਲਾਲਚ ਤਿਆਗ ਕੇ ਤੇ ਇਹ ਫਿਲਮ ਨੂੰ ਇੰਟਰਨੈਸ਼ਨਲ ਲੈਵਲ ਤੇ ਰਿਲੀਜ਼ ਕਰਤਾ ਮੈਨੂੰ ਤਾਂ ਲੱਗਦਾ ਇਹ ਜਿਆਦਾ ਫਾਇਦੇਮੰਦ ਉਹਨਾਂ ਲਈ ਦੀ ਤੁਸੀਂ ਕਹਿ ਰਹੇ ਹੋ ਜੇ ਕੇ ਮੰਤਰੀ ਜੇ ਭਾਰਤ ਚ ਨਹੀਂ ਹੁੰਦੀ ਜੋੜੀ ਤਾਂ ਜੇਕਰ ਰਿਲੀਜ਼ ਨਹੀਂ ਹੋ ਰਹੀ ਤਾਂ ਫਾਇਦੇਮੰਦ ਹੈ ਜਿਹੜੇ ਪ੍ਰੋਡਿਊਸਰ ਨੇ ਹੈ ਜਾਂ ਜਿਨ੍ਹਾਂ ਨੇ ਫਿਲਮ ਬਣਾਈ ਹੈ ਜਾਂ ਜਿਹੜਾ ਮੋਟਿਵ ਤੁਸੀਂ ਲੈ ਕੇ ਚੱਲੇ ਹੋ ਜਾਂ ਜਿਹੜਾ ਮੋਟਿਵ ਤੁਸੀਂ ਇਸ ਫਿਲਮ 'ਚ ਦੇਖ ਰਹੇ ਹੋ ਤੁਹਾਨੂੰ ਲੱਗਦਾ ਵੀ ਉਹ ਸਾਰਥਕ ਸਾਬਿਤ ਹੋ ਰਿਹਾ ਹੈ ਨਹੀਂ ਜੀ ਕੁਰਬਾਨੀਆਂ ਕਰਨ ਵਾਲੇ ਕਰਕੇ ਜੇ ਉਹਨਾਂ ਦੇ ਪਿੱਛੇ ਜਿਹੜੇ ਕੰਮ ਕਰਦੇ ਚਾਹੇ ਪਰਿਵਾਰ ਹੈ ਚਾਹੇ ਟੀਮ ਹੈ ਜਾਂ ਟੂਨ ਰਾਈਟਸ ਵਾਲੇ ਜੋ ਸਹੀ ਦਿਸ਼ਾ ਵੱਲ ਲੈ ਕੇ ਜਾ ਰਹੇ ਆ ਉਸ ਗੇਮ ਨੂੰ ਇਸ ਟੀਮ ਉਹ ਸਬਜੈਕਟ ਨੂੰ ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਕਿਸੇ ਬਿਨਾ ਕਿਸੇ ਲਾਲਚ ਦੇ ਲੱਗ ਲਗਾ ਦੇ ਸਾਰੀ ਟੀਮ ਨੇ ਜਿਹੜਾ ਉਹ ਇਸ ਵਰਨ ਤੇ ਜੋੜ ਲਾਇਆ ਉਹਨੂੰ ਫਿਲਮ ਹੁੰਦੋ ਫਿਰ ਉਹਦੇ ਤੇ ਐਕਸ਼ਨ ਰੈਕਸ਼ਨ ਕੀ ਕਿਸੇ ਚ ਘੱਟਾ ਕੀ ਵੱਧਾ ਉਤੇ ਬਾਅਦ ਚ ਵੇਖਿਆ ਜਾਊਗਾ ਕੋਈ ਤਰੀਕਾ ਲੱਭੋਗੇ ਤੁਸੀਂ ਦਲਜੀਤ ਨਾਲ ਜਾਂ ਟੀਮ ਨਾਲ ਗੱਲ ਕਰਕੇ ਕੋਈ ਤਰੀਕਾ ਲੱਭੋਗੇ ਹੋਰ ਕਿ ਬਿਨਾ ਕਟਾਂ ਤੋਂ ਭਾਰਤ ਦੇ ਵਿੱਚ ਫਿਲਮ ਰਿਲੀਜ਼ ਹੋ ਸਕੇ ਨਹੀਂ ਕੋਈ ਨਾ ਇੰਟਰਨੈਸ਼ਨਲ ਹੋ ਲਾਉਂਦੇ ਕੋਈ ਨਹੀਂ ਹੁਣ ਤਰੀਕਾ ਸਭ 2.5 ਤੇ 3 ਸਾਲ ਤਾਂ ਹੋ ਗਏ ਤਰੀਕਾ ਲੱਭਦਿਆਂ ਨੂੰ ਤੇ ਸਾਡੇ ਕੋਲੇ ਤਾਂ ਸਿੱਧਾ ਹੀ ਮੋਰਾਈਡ ਸਗਾਂ ਕੋਲੇ ਤੇ ਇਹ ਕੰਮ ਹੁੰਦਾ ਵੀ ਪ੍ਰੋਟੈਸਟ ਕਰੋ ਉੱਤੇ ਜਾਓ ਫਿਰ ਕੋਰਟਾਂ ਵਿੱਚ ਜਾਓ ਉਹਦੇ ਵਿੱਚ ਵੀ ਜਾ ਕੇ ਵੇਖ ਲੈ ਨਹੀਂ ਬਣੀ ਗੱਲ ਜੀ ਅੱਛਾ ਬੀਤੇ ਦਿਨ ਟੀਜ਼ਰ ਜਿਹੜਾ ਨਹੀਂ ਕੋਈ ਗੱਲ ਨਹੀਂ ਕੋਈ ਹੁਣ ਅੱਗੇ ਵਾਲੀ ਗੱਲ ਨਹੀਂ ਗੀ ਹਰ ਘਰ ਚ ਇੰਟਰਨੈਟ ਇੰਟਰਨੈਟ ਤੇ ਹਰ ਘਰ ਚ ਫਿਲਮ ਪਹੁੰਚ ਜਾਣੀਆ ਮੇਰਾ ਇਹ ਵਿਚਾਰ ਹੈ ਕੋਈ ਨਹੀਂ ਜੇ ਆਉਂ ਨਹੀਂ ਤੇ ਉਹ ਸਹੀ ਫਿਰ ਹੋਰ ਕੀ ਹੋਣਾ ਜੇ ਜਿਹੜਾ ਟੀਜ਼ਰ ਕੱਲ ਰਿਲੀਜ਼ ਹੋਇਆ 1 ਮਿੰਟ ਤੋਂ ਉੱਪਰ ਦਾ ਟੀਜ਼ਰ ਹੈ ਉਸ ਟੀਜ਼ਰ ਦੇ ਵਿੱਚ ਜੇ ਤੁਸੀਂ ਦੇਖਿਆ ਤਾਂ ਕੋਈ ਅਜੀਬਾ ਸੀਨ ਹੈ ਜਿਹੜਾ ਕੱਟਣ ਲਈ ਕਿਹਾ ਗਿਆ ਸੀ ਪਰ ਟੀਜ਼ਰ ਦੇ ਵਿੱਚ ਹੈ ਜੀ ਇਹ ਹੋ ਜਾ ਮੈਨੂੰ ਨਹੀਂ ਕੋਈ ਲੱਗਦਾ ਜਦੋਂ ਫਿਲ ਨਹੀਂ ਵਿਦਆਉਟ ਕੱਟ ਆ ਰਹੀ ਆ ਠੀਕ ਹੈ ਬੋਲਾਂ ਕੱਟਾਂ ਵਾਲੀ ਗੱਲ ਤੇ ਮੁੱਕ ਗਈ ਕੱਟ ਤੇ ਤਾਂ ਹੀ ਆ ਨੇ ਜੇ ਕੱਟਾਂ ਵਾਲੀ ਰਿਲੀਜ਼ ਹੁੰਦੀ ਕੱਟ ਤੇ ਕੋਈ ਲਾਂਦੀ ਨਹੀਂ ਰਿਆ ਮੈਂ ਤਾਂ ਗੂੜੀ ਫੜਵਾ ਰਹੀ ਆ ਬਸ ਉਹਦੇ ਲਈ ਤਿਆਰੀ ਕਰੋ ਵੀਰ ਜੀ